ਪਿਆਰੇ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਨੌਲੱਖਾ ਕਿਤਾਬ ਦੇ ਵਿੱਚੋਂ ਇੱਕ ਮਿੰਨੀ ਕਹਾਣੀ ਪੜ੍ਹ ਕੇ ਸੁਣਾਵਾਂਗੇ। ਕਹਾਣੀ ਦਾ ਨਾਮ ਹੈਗਾ ਇੰਦਰ ਦੇਵਤਾ। ਵਾਰੀ ਵਾਰੀ ਰੱਬ ਰੂੜੀ ਦੀ ਵੀ ਸੁਣ ਲੈਂਦਾ ਹੈ। ਜਦੋਂ ਕਦੇ ਮਨੁੱਖ ਦੇ ਵਾਰੀ ਜੀਵਨ ਵਿੱਚ ਕਾਂਗ ਆਉਂਦੀ ਹੈ ਤਾਂ ਆਤਮਾ ਵੀ ਆਤਮਾ ਵਿੱਚੋਂ ਵੀ ਚਸ਼ਮੇ ਫੁੱਟ ਤੁਰਦੇ ਨੇ। ਅਚਾਨਕ ਹੀ ਮਨੁੱਖੀ ਜੀਵਨ ਵਿੱਚ ਇਨਕਲਾਬੀ ਪਲਟਾ ਆ ਜਾਂਦਾ ਹੈ। ਅੰਮ੍ਰਿਤਸਰ ਦੇ ਇੱਕ ਸੰਤ ਤੇ ਇੱਕ ਨਾਚੀ ਦੀ ਗੱਲ ਕੋਈ ਬਹੁਤੀ ਪੁਰਾਣੀ ਨਹੀਂ ਹੋਈ। ਕਈ ਬਜ਼ੁਰਗਾਂ ਨੂੰ ਅਜੇ ਤੱਕ ਇਹ ਗੱਲ ਯਾਦ ਵੀ ਹੈ। ਇੱਕ ਦਿਨ ਹੀ ਇੱਕ ਦਿਨ ਵਿੱਚ ਹੀ ਇੱਕ ਸੰਤ ਦਾ ਨਾਂ ਮਿੱਟੀ ਵਿੱਚ ਰੁਲ ਗਿਆ, ਪਰ ਉਸ ਨੱਚਣ ਵਾਲੀ ਕੁੜੀ ਦੀ ਕਿਸਮਤ ਚਮਕ ਪਈ। ਉਹਨਾਂ ਦੀ ਮੁਲਾਕਾਤ ਅਚਾਨਕ ਹੀ ਹੋਈ। ਉਹ ਆਪਣੇ ਘਰ ਦੀ ਬਾਲਕੋਨੀ ਵਿੱਚ ਬੈਠੀ ਆਉਂਦਿਆਂ ਜਾਂਦਿਆਂ ਨੂੰ ਤਾੜ ਰਹੀ ਸੀ। ਸੰਤਾਂ ਨੇ ਉਸ ਨੂੰ ਹੇਠੋਂ ਹੀ ਦੇਖਿਆ ਤੇ ਉਸ ਨੂੰ ਅਚਾਨਕ ਹੀ ਤੰਗ ਜਿਹੀਆਂ ਪੌੜੀਆਂ ਰਾਹੀਂ ਬਾਲਕੋਨੀ ਵਿੱਚ ਜਾ ਪੁੱਜੇ। ਉਹਨਾਂ ਉੱਪਰ ਜਾਂਦਿਆਂ ਹੀ ਅਚਾਨਕ ਕਿਹਾ, "ਆਓ, ਮੇਰੇ ਨਾਲ ਚੱਲੋ।" ਤੇ ਉਹਨਾਂ ਉਹ ਉਹਨਾਂ ਦੇ ਮਗਰ ਤੁਰ ਪਈ। ਆਪਣਾ ਸਭ ਕੁਝ ਛੱਡ ਦਿੱਤਾ, ਆਪਣੇ ਸਾਜ਼, ਆਪਣਾ ਗਹਿਣਾ ਗੱਟਾ, ਆਪਣੀਆਂ ਝਾਂਜਰਾਂ, ਜਿਸ ਨਾਲ ਉਹ ਸੈਂਕੜੇ ਪ੍ਰਸ਼ੰਸਕਾਂ ਦਾ ਮਨ ਪਰਚਾਇਆ ਕਰਦੀ ਸੀ। ਆਪਣੇ ਸਰੀਰ ਤੋਂ ਬਿਨਾਂ ਉਸਨੇ ਸਭ ਕੁਝ ਤਿਆਗ ਦਿੱਤਾ ਤੇ ਉਹ ਅੰਮ੍ਰਿਤਸਰ ਨੂੰ ਸਦਾ ਲਈ ਛੱਡ ਕੇ ਤੁਰ ਗਈ। ਸਾਰਾ ਅੰਮ੍ਰਿਤਸਰ ਸ਼ਹਿਰ ਹੱਕਾ ਬੱਕਾ ਰਹਿ ਗਿਆ। ਸੰਤਾਂ ਦੇ ਕਈ ਚੇਲੇ ਧਾਹਾਂ ਮਾਰ-ਮਾਰ ਰੋਏ। ਉਸ ਉਹ ਇਸ ਗੱਲ ਨੂੰ ਸੰਤਾਂ ਦੀ ਕਾਲੀ ਕਰਤੂਤ ਸਮਝਦੇ ਸਨ। ਰੋ ਧੋ ਕੇ ਉਹਨਾਂ ਸੰਤਾਂ ਨੂੰ ਛੇਕ ਦਿੱਤਾ। ਸੰਤਾਂ ਨੇ ਇਹਨਾਂ ਸਾਰੇ ਦੋਖੀ ਲੋਕਾਂ ਦੀ ਰਤੀ ਪਰਵਾਹ ਨਾ ਕੀਤੀ। ਆਪਣੇ ਰਾਹ ਤੇ ਅੱਗੇ ਵਧਦੇ ਰਹੇ ਤੇ ਉਹ ਤਵਾਇਫ ਉਹਨਾਂ ਦੇ ਪਿੱਛੇ ਛੱਡ ਗਏ। ਉਹਨਾਂ ਨੇ ਦੁਨੀਆ ਦੀਆਂ ਗੱਲਾਂ ਦੀ ਕੋਈ ਪਰਵਾਹ ਨਾ ਕੀਤੀ। ਇੱਕ ਪੁਸ਼ਤ ਬੀਤ ਗਈ। ਸੰਤ ਜੀ ਅੰਮ੍ਰਿਤਸਰ ਸ਼ਹਿਰ ਤੋਂ ਕਾਫੀ ਦੂਰ ਬਾਹਰ ਇੱਕ ਕੁਟੀਆ ਵਿੱਚ ਰਹਿੰਦੇ ਸਨ। ਉਹ ਖੁਸ਼ ਖੁਸ਼ਕਿਸਮਤ ਸਨ। ਉਸ ਔਰਤ ਅੰਮ੍ਰਿਤਸਰ ਵਾਪਸ ਆ ਗਈ ਤੇ ਸ਼ਹਿਰ ਵਿੱਚ ਇੱਕ ਨਿੱਕੀ ਜਿਹੀ ਕੋਠੜੀ ਵਿੱਚ ਰਹਿਣ ਲੱਗ ਪਈ। ਉਹ ਨਵੀਂ ਆਈ ਔਰਤ ਨੂੰ ਕੋਈ ਨਹੀਂ ਸੀ ਜਾਣਦਾ, ਕਿਉਂਕਿ ਉਹ ਬੁੱਢੀ ਹੋ ਚੁੱਕੀ ਸੀ। ਇਸ ਲਈ ਕਈ ਉਸਨੂੰ ਮਾਂ ਜੀ ਕਹਿੰਦੇ ਤੇ ਕਈ ਉਪਾਸਨਾ ਕਰਨ ਲਈ ਵੀ ਆਉਂਦੇ। ਉਹ ਸੰਤਾਂ ਤੋਂ ਇਸ ਤਰ੍ਹਾਂ ਪ੍ਰਕਾਸ਼ ਪ੍ਰਾਪਤ ਕਰ ਰਹੀ ਸੀ ਜਿਵੇਂ ਚੰਦਰਮਾ ਸੂਰਜ ਤੋਂ। ਉਸ ਦੀ ਨਿੱਕੀ ਜਿਹੀ ਕੋਠੜੀ ਵਿੱਚ ਸ਼ਾਂਤੀ ਸੀ। ਉਹ ਤਨੋਂ ਮਨੋਂ ਅਰਦਾਸ ਵਿੱਚ ਜੁਝੀ ਰਹਿੰਦੀ। ਉਸ ਦੀਆਂ ਅੱਖਾਂ ਵਿੱਚ ਅਗੰਮੀ ਜੋਤ ਲਿਸ਼ਕਦੀ ਸੀ। ਕਈ ਵਾਰੀ ਪਰਮ ਆਨੰਦ ਦੀ ਅਵਸਥਾ ਵਿੱਚ ਹੰਝੂ ਝਲਕ ਆਉਂਦੇ। ਉਹ ਅਕਾਲ ਪੁਰਖ ਨਾਲ ਇੱਕ ਮਿੱਕ ਹੋ ਗਈ। ਉਹ ਇੱਕ ਵਿਰਕਤ ਜੀਵਨ ਜਿਉ ਰਹੀ ਸੀ। ਉਹਨਾਂ ਦਿਨਾਂ ਵਿੱਚ ਇੱਕ ਵਾਰੀ ਮੀਂਹ ਨਾ ਪੈਣ ਕਰਕੇ ਅੰਮ੍ਰਿਤਸਰ ਸ਼ਹਿਰ ਦੇ ਲੋਕ ਬਹੁਤ ਦੁਖੀ ਹੋਏ। ਭੁੱਖ ਤੇ ਬਿਮਾਰੀ ਕਾਰਨ ਲੋਕ ਅਗਾਂਹ ਰਹੇ ਸਨ।
ਕੁਰਲਾ ਰਹੇ ਸਨ ਅਤੇ ਮੀਂਹ ਲਈ ਲੱਖ-ਲੱਖ ਅਰਜ਼ੋਈਆਂ ਕਰ ਰਹੇ ਸਨ। ਸੰਤ, ਮਹਾਤਮਾ, ਜੋਗੀ, ਆਦਮੀ ਅਤੇ ਔਰਤਾਂ ਅਰਦਾਸਾਂ ਕਰਦੇ, ਪਰ ਉਹਨਾਂ ਦੀਆਂ ਝੋਲੀਆਂ ਅੱਡੀਆਂ ਹੀ ਰਹਿ ਜਾਂਦੀਆਂ। ਇਸ ਤਰ੍ਹਾਂ ਜਾਪਦਾ ਕਿ ਉਹਨਾਂ ਦੀ ਪੁਕਾਰ ਸੁਣਨ ਵਾਲਾ ਕੋਈ ਨਹੀਂ ਸੀ। ਉਸ ਸੰਤ ਨੂੰ ਜਾਣਨ ਵਾਲੇ ਬਹੁਤ ਪੁਰਾਣੇ ਬਜ਼ੁਰਗਾਂ ਨੇ ਆਪਸ ਵਿੱਚ ਸਲਾਹ ਕਰਕੇ ਫੈਸਲਾ ਕੀਤਾ ਕਿ ਸ਼ਹਿਰ ਦੇ ਮੁਖੀਏ ਇਕੱਠੇ ਹੋ ਕੇ ਸੰਤਾਂ ਕੋਲ ਜਾਣ, ਜਾ ਕੇ ਮੁਆਫ਼ੀ ਮੰਗਣ ਤੇ ਦਇਆ ਲਈ ਅਰਜ਼ੋਈ ਕਰਨ। ਆਮ ਲੋਕਾਂ ਦਾ ਵਿਸ਼ਵਾਸ ਸੀ ਕਿ ਉਹ ਸੰਤ ਮੀਂਹ ਪਵਾ ਕੇ ਧਰਤੀ ਦੀ ਪਿਆਸ ਬੁਝਾਉਣ ਦੇ ਸਮਰੱਥ ਸਨ। ਇਸ ਤਰ੍ਹਾਂ ਸ਼ਹਿਰ ਦੇ ਕੁਝ ਚੋਣਵੇਂ ਆਦਮੀ ਇਕੱਠੇ ਹੋ ਕੇ ਸੰਤਾਂ ਦੇ ਦਰਸ਼ਨ ਲਈ ਦਰਸ਼ਨਾਂ ਲਈ ਆ ਗਏ। ਉਹਨਾਂ ਨਿਗਾਹ ਉੱਪਰ ਕੀਤੀ। ਉਹਨਾਂ ਦੇ ਦੁੱਧ ਚਿੱਟੇ ਭਰਵੱਟਿਆਂ ਹੇਠ ਲਾਲ ਸੂਹੀਆਂ ਅੱਖਾਂ ਦਹਿਕ ਰਹੀਆਂ ਸਨ। ਉਹਨਾਂ ਨੇ ਆਪਣੇ ਲੰਬੇ ਚਿੱਟੇ ਵਾਲ ਪਿਛਾਂਹ ਨੂੰ ਸੁੱਟੇ ਹੋਏ ਸਨ। ਉਹਨਾਂ ਦੀ ਦਾੜ੍ਹੀ ਪਿਘਲੀ ਚਾਂਦੀ ਦੇ ਝਰਨੇ ਦੀ ਤਰ੍ਹਾਂ ਪਲਮ ਰਹੀ ਸੀ। ਉਹਨਾਂ ਦਾ ਚਿਹਰਾ ਇਸ ਤਰ੍ਹਾਂ ਲੱਗਦਾ ਸੀ ਜਿਵੇਂ ਬਰਫ਼ ਵਿੱਚ ਲਾਲ ਧੱਬੇ ਹੋਣ। "ਕਿਵੇਂ ਆਉਣੇ ਹੋਏ ਸੱਜਣੋ?" ਸੰਤਾਂ ਨੇ ਕਿਹਾ। "ਮੁਆਫ਼ ਕਰੋ, ਸਾਨੂੰ ਪਾਪੀਆਂ ਨੂੰ ਬਖ਼ਸ਼ ਦਿਓ ਅਤੇ ਮੀਂਹ ਵਰਾਓ। ਤੁਹਾਡੇ ਵਿੱਚ ਸ਼ਕਤੀ ਹੈ, ਬੱਦਲਾਂ 'ਚੋਂ ਮੀਂਹ ਦੀ ਸ਼ੈਵਰ ਲਾ ਦਿਓ, ਸਾਨੂੰ ਗੱਚ ਗੱਚ ਕਰ ਦਿਓ। ਅਸੀਂ ਤੁਹਾਡੇ ਦੁਆਰੇ ਤੋਂ ਘਰ ਖਾਲੀ ਨਹੀਂ ਜਾਣਾ, ਮਹਾਂਪੁਰਖੋ। ਮੁੜ ਜਾਓ ਆਪਣੇ ਸ਼ਹਿਰ ਵੱਲ। ਇਸ ਤਰ੍ਹਾਂ ਇੱਕ ਬੁੱਢੀ ਔਰਤ ਰਹਿੰਦੀ ਹੈ, ਇੱਕ ਘਿਰਨ ਘਿਰਨਲ ਔਰਤ। ਤੁਹਾਡੇ ਉਹ ਤੁਹਾਡੇ ਲਈ ਮੀਂਹ ਵਰਾ ਸਕਦੀ ਹੈ। ਬੱਦਲ ਉਸਦੀ ਅਰਦਲ ਵਿੱਚ ਵਿੱਚ ਹੀ ਨੇ, ਮੇਰੀ ਨਹੀਂ। ਜਾਓ, ਹੁਣ ਜਾਓ," ਸੰਤਾਂ ਨੇ ਕਿਹਾ। ਇਸ ਤਰ੍ਹਾਂ ਇਹ ਬੁੱਢੀ ਔਰਤ ਕਈ ਵਰ੍ਹੇ ਬੜੀ ਸਾਦਗੀ ਨਾਲ ਰਹਿੰਦੀ ਰਹੀ ਤੇ ਕੋਈ ਘੱਟ ਇਸ ਨੂੰ ਜਾਣ ਮਿਲਣ ਲਈ ਆਉਂਦਾ। ਪਰ ਜਿਹੜੇ ਉਸ ਨੂੰ ਜਾਣਦੇ ਸਨ, ਉਹ ਉਸ ਦੀ ਮੁਸਕਰਾਹਟ ਵਿੱਚ ਸ਼ਾਂਤੀ ਅਨੁਭਵ ਕਰਦੇ ਸਨ। ਉਸ ਦੀ ਇੱਕ ਨਜ਼ਰ ਵਿੱਚ ਦੌਲਤਾਂ ਸਨ। ਉਸ ਦਾ ਪਰਛਾਵਾਂ ਮਿਲਣਾ ਧੰਨ ਭਾਗ ਸੀ। ਉਹ ਮਨੁੱਖੀ ਜਾਮੇ ਵਿੱਚ ਇੱਕ ਅੰਮ੍ਰਿਤ ਕੁੰਡ ਸੀ, ਜਿਸ ਵਿੱਚੋਂ ਖੁਸ਼ੀਆਂ ਦੀਆਂ ਹਜ਼ਾਰਾਂ ਨਦੀਆਂ ਫੁੱਟਦੀਆਂ ਸਨ। ਉਹ ਅਕਾਲ ਪੁਰਖ ਨਾਲੋਂ ਇੱਕ-ਮਿੱਕ ਸੀ। ਉਹ ਖੁਦ ਕੁਦਰਤ ਸੀ। ਉਸਦੇ ਬੁੱਲ੍ਹ ਉਸ ਉਸ ਵਾਹਿਗੁਰੂ ਦੇ ਨਾਂ ਨਾਲ ਫਟਕਦੇ ਰਹਿੰਦੇ ਸਨ। ਉਹ ਸਮਾਧੀ ਵਿੱਚ ਰਹਿੰਦੀ। ਉਸਦੀ ਜਵਾਨੀ ਤੇ ਸਰਸਵਤੀ ਸੀ। ਕੋਈ ਕੀ ਜਾਣੇ ਕਿ ਉਹ ਕੀ ਸੀ? ਸ਼ਹਿਰ ਦੇ ਮੁਖੀਏ ਜਦੋਂ ਉਸ ਦੀ ਛੰਨ 'ਤੇ ਪੁੱਜੇ ਤਾਂ ਉਹ ਕੰਬਦੀ ਹੋਈ ਅੱਗੇ ਆਈ। ਉਹ ਡਰ, ਸ਼ਰਮ ਤੇ ਉਹਨਾਂ ਵਿੱਚ ਇੱਜ਼ਤ ਨਾਲ ਜਿਵੇਂ ਕੰਬ ਰਹੀ ਸੀ। ਉਹ ਉਹਨਾਂ ਨੂੰ ਜਾਣਦੀ ਸੀ। ਉਹ ਨਹੀਂ ਸਨ ਜਾਣਦੇ ਕਿ ਉਹ ਕਦੇ ਸ਼ਹਿਰ ਦੀ ਨਾਚੀ ਸੀ, ਸ਼ਹਿਰ ਦੀ ਨੀਚ ਤੇ ਘਿਰਨ।
ਘਿਰਨਤ ਤਫਾਈੜ ਜੋ ਲੋਕਾਂ ਦੀਆਂ ਰੰਗ ਰਲੀਆਂ ਦਾ ਸਾਧਨ ਹੁੰਦੀ ਸੀ। ਉਸਨੇ ਸੋਚਿਆ ਕਿ ਉਹ ਉਸਨੂੰ ਪਛਾਣਦੇ ਨੇ, ਪਰ ਉਹ ਨਹੀਂ ਸਨ ਪਛਾਣਦੇ। ਉਹ ਕਹਿਣ ਲੱਗੀ ਉਹ ਕਹਿਣ ਲੱਗੇ, "ਮਾਂ, ਸਾਡੇ 'ਤੇ ਰਹਿਮ ਕਰੋ, ਸਾਨੂੰ ਮੁਆਫ਼ ਕਰ ਦਿਓ, ਬਖ਼ਸ਼ੋ, ਵਰ ਦਿਓ ਮਾਂ, ਅਸੀਂ ਤੇਰੇ ਬੱਚੇ ਹਾਂ, ਸਾਨੂੰ ਪਿਆਰ ਕਰੋ। ਅਸਮਾਨ ਤੋਂ ਮੀਂਹ ਦੀ ਛੈਬਰ ਲਾ ਦਿਓ, ਅੰਮ੍ਰਿਤਸਰ ਸ਼ਹਿਰ ਦੇ ਅੰਮ੍ਰਿਤਸਰ ਦੇ ਸ਼ਹਿਰ ਨੂੰ ਗੱਜ ਕਰ ਦਿਓ ਮਾਂ, ਪਾਣੀ ਦੇ ਹੜ੍ਹ ਵਰ੍ਹਾ ਦਿਓ, ਮੌਤ ਚਾਰ ਚੁਫੇਰੇ ਮੌਤ ਹੈ, ਦਇਆ ਮਾਂ, ਦਇਆ ਕਰੋ।" ਮੁਖੀਆ ਜੀ ਕਹਿਣ ਲੱਗੇ। ਮੈਂ ਮੈਂ ਤੁਸੀਂ ਔਖੇ ਸਮੇਂ ਸ਼ਹਿਰ ਦੀ ਨਾਚੀ ਨੂੰ ਵੀ ਭੁੱਲ ਗਏ ਹੋ? ਮੈਂ ਤਾਂ ਘਿਰਨਤ ਕਮਜ਼ਾਤ ਹਾਂ, ਇੱਕ ਕਮਜ਼ੋਰ ਔਰਤ। ਮੈਂ ਕੀ ਸਹਾਇਤਾ ਕਰ ਸਕਦੀ ਹਾਂ ਤੁਹਾਡੀ? ਤੁਸੀਂ ਗਲ ਤੁਹਾਨੂੰ ਗਲਤੀ ਲੱਗੀ ਹੈ। ਅੱਗੇ ਜਾਓ ਤੇ ਉਸਨੂੰ ਮਿਲੋ ਜੋ ਸ਼ਹਿਰੋਂ ਦੂਰ ਬਾਹਰ ਵਸਦਾ ਹੈ। ਉਸ ਤੋਂ ਮੁਆਫ਼ੀ ਮੰਗੋ, ਉਸ ਤੋਂ ਭੁੱਲਾਂ ਬਖਸ਼ਾਓ। ਉਹ ਇੰਦਰ ਦੇਵਤਾ ਹੈ। ਹਵਾ ਅਤੇ ਪਾਣੀ, ਮੌਸਮ ਉਸਦੇ ਹੁਕਮ ਵਿੱਚ ਨੇ। ਜਾਓ, ਉਸਦੇ ਚਰਨਾਂ 'ਤੇ ਢਹਿ ਪਓ। ਉਸ ਤੋਂ ਮੀਂਹ ਦੀ ਭੀਖ ਮੰਗੋ। ਤੁਸੀਂ ਮੇਰੇ ਕੋਲ ਗਲਤੀ ਨਾਲ ਆ ਗਏ ਹੋ, ਸ਼ਹਿਰ ਦੀ ਇੱਕ ਨਾਚੀਜ਼ ਨਾਚੀ ਕੋਲ, ਉਹ ਬੁੱਢੀ ਔਰਤ ਨੇ ਕਿਹਾ। ਉਸ ਦੀਆਂ ਅੱਖਾਂ ਵਿੱਚ ਖੁਸ਼ੀ ਅਤੇ ਸਵੈ ਆਨੰਦ ਦੇ ਸੰਦੀਪੀ ਬੇਰੋਕ ਹੰਝੂਆਂ ਨਾਲ ਤਰ ਸਨ। "ਮਾਂ, ਸਾਨੂੰ ਉਸਨੇ ਭੇਜਿਆ ਤੁਹਾਡੇ ਕੋਲ। ਦਇਆ ਕਰੋ ਮਾਂ, ਤੁਸੀਂ ਅਤੇ ਉਹ ਇੱਕ ਹੀ ਹੋ, ਇੱਕ ਹੀ ਹੋ। ਮਾਂ, ਵਰਦਾਨ ਦਿਓ। ਤੁਹਾਡਾ ਹਿਰਦਾ ਮਾਂ ਦਾ ਹਿਰਦਾ ਹੈ। ਅਸੀਂ ਤੁਹਾਡੇ ਬੱਚੇ ਤੁਹਾਡੇ ਸਾਹਮਣੇ ਮੀਂਹ ਲਈ ਬਿਰਲਾਪ ਕਰਦੇ ਹਾਂ," ਸ਼ਹਿਰ ਦੇ ਮੁਖੀਏ ਨੇ ਕਿਹਾ। ਉਹ ਸਾਰੇ ਸ਼ਹਿਰ ਦੇ ਆਦਮੀਆਂ, ਔਰਤਾਂ, ਮੁੰਡਿਆਂ, ਕੁੜੀਆਂ, ਬੱਚਿਆਂ ਨੂੰ ਬਾਹਰੀ ਖੁੱਲ੍ਹੀ ਥਾਂ 'ਤੇ ਲੈ ਗਏ। ਅਰਮਾਨ ਸਾਫ਼ ਤੇ ਨੀਲਾ ਸੀ। ਸੌਰੀ ਅਸਮਾਨ ਸਾਫ਼ ਤੇ ਨੀਲਾ ਸੀ। ਬੱਦਲ ਦਾ ਕਿਤੇ ਨਾਮੋ ਨਿਸ਼ਾਨ ਨਹੀਂ ਸੀ। ਸੂਰਜ ਦੀ ਧੁੱਪ ਛਾੜਵੀਂ ਸੀ। ਜੀਵਨ ਦਾਤੀ ਧੁੱਪ ਉਹਨਾਂ ਦੀਆਂ ਜ਼ਹਿਰ ਸੀ। ਦਿਨ ਤਪ ਕੇ ਦੋਖਜ ਹੋ ਗਿਆ। ਇਸ ਦੋਖਜ ਵਿੱਚ ਉਸ ਦਿਨ ਇੱਕ ਇੱਕ ਬੜੀ ਹੀ ਅਜੀਬ ਤਰ੍ਹਾਂ ਦੀ ਪ੍ਰਾਰਥਨਾ ਦੀ ਆਵਾਜ਼ ਉੱਠੀ, "ਓ ਅੰਮ੍ਰਿਤਸਰ ਸ਼ਹਿਰ ਦੇ ਵਾਸੀਓ, ਮੈਂ ਅੰਮ੍ਰਿਤਸਰ ਸ਼ਹਿਰ ਦੀ ਨਾਚੀ ਹਾਂ। ਮੇਰੇ ਕੋਲ ਕੋਈ ਸ਼ਕਤੀ ਨਹੀਂ ਹੈ, ਕਿਉਂਕਿ ਉਸਨੇ ਹੁਕਮ ਦਿੱਤਾ ਹੈ, ਇਸ ਲਈ ਮੈਂ ਦੱਸਦੀ ਹਾਂ। ਜੇ ਤੁਸੀਂ ਸਾਰੇ ਇੱਕ ਮਨ ਚਿੱਤ ਹੋ ਕੇ ਗੁਰੂ ਨਾਨਕ ਦੇਵ ਜੀ ਦਾ ਨਾਮ ਲਵੋਗੇ ਤਾਂ ਹੁਣੇ ਮੀਂਹ ਵਰ੍ਹੇਗਾ। ਤੁਸੀਂ ਨੁੱਚੜ ਦੇ ਘਰ ਜਾਓਗੇ, ਤੁਹਾਡੇ ਖੇਤ ਨੱਕੋ ਨੱਕ ਭਰ ਜਾਣਗੇ। ਗੁਰੂ ਮਹਾਨ ਨੇ, ਉਹ ਸਰਬ ਸਮਰੱਥ ਹੈ, ਸਰਬ ਸ਼ਕਤੀਮਾਨ ਹੈ। ਓ ਅੰਮ੍ਰਿਤਸਰ ਵਾਸੀਓ, ਕਹੋ ਧੰਨ ਗੁਰੂ ਨਾਨਕ।" ਤੇ ਇਹ ਕਹਿੰਦਿਆਂ ਉਹਦੀਆਂ ਅੱਖਾਂ ਬੰਦ ਕਰ ਲਈਆਂ। ਇਹ ਕਹਿੰਦਿਆਂ ਉਸਨੇ ਅੱਖਾਂ ਆਪਣੀਆਂ ਅੱਖਾਂ ਬੰਦ ਕਰ ਲਈਆਂ। ਉਸਦੇ ਮਗਰ ਸਾਰੀਆਂ ਅੱਖਾਂ ਬੰਦ ਹੋ ਗਈਆਂ।
ਸੈਂਕੜੇ ਸੈਂਕੜੇ ਗਲੀਆਂ ਵਿੱਚੋਂ ਇੱਕੋ ਆਵਾਜ਼ ਆਈ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਜਦੋਂ ਉਹਨਾਂ ਨੇ ਅੱਖਾਂ ਖੋਲ੍ਹੀਆਂ ਤਾਂ ਅਸਮਾਨ ਚਿੱਟੇ ਬੱਦਲਾਂ ਨੇ ਢੱਕਿਆ ਹੋਇਆ ਸੀ। ਜਦੋਂ ਮਾਂ ਨੇ ਫਿਰ ਅੱਖਾਂ ਖੋਲ੍ਹੀਆਂ, ਉਸਨੇ ਥੋੜ੍ਹਾ ਖੜਵੇ ਹੁੰਦੇ ਕਿਹਾ, "ਓ ਅੰਮ੍ਰਿਤਸਰ ਵਾਸੀਓ, ਮੈਂ ਉਸਦਾ ਨਾਂ ਬੜੀ ਹੌਲੀ ਲੈਂਦੀ ਹਾਂ। ਮੈਂ ਤਾਂ ਮਾਮੂਲੀ ਨਾਚੀ ਹਾਂ। ਤੁਸੀਂ ਗੱਜ ਕੇ ਕਹੋ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।" ਇਹ ਕਹਿੰਦਿਆਂ ਉਸਨੇ ਫਿਰ ਅੱਖਾਂ ਬੰਦ ਕਰ ਲਈਆਂ। ਸਾਰੀਆਂ ਅੱਖਾਂ ਮੀਟੀਆਂ ਗਈਆਂ। ਫਿਰ ਸਦਾ ਉੱਠੀ ਆਵਾਜ਼, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਇਸ ਤਰ੍ਹਾਂ ਜਾਪਿਆ ਜਿਵੇਂ ਸਮੂਹ ਦੀ ਮਿਲਵੀਂ ਆਵਾਜ਼ ਵਿੱਚ ਆਕਾਸ਼ ਗੂੰਜ ਪਿਆ ਹੋਵੇ। ਇਸ ਤਰ੍ਹਾਂ ਨਹੀਂ, ਆਪਣੇ ਦਿਲਾਂ ਦੀ ਗਹਿਰਾਈਆਂ ਤੋਂ, ਆਪਣੀ ਅੰਤਰ ਆਤਮਾ ਤੋਂ, ਆਪਣੇ ਪੂਰੇ ਮਨ ਨਾਲ ਕਹੋ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਉਸ ਦੇ ਗਲੇ ਵਿੱਚ ਗਰਜ ਉੱਭਰੀ ਤੇ ਗਰਜ ਵਿੱਚੋਂ ਇਹੀ ਸੁਣਾਈ ਦਿੰਦਾ ਹੈ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਇਸ ਤਰ੍ਹਾਂ ਆਕਾਸ਼ ਗੂੰਜ ਉੱਠਿਆ। ਸਾਰੇ ਲੋਕ ਅੰਮ੍ਰਿਤਸਰ ਸ਼ਹਿਰ ਦੀ ਬਿਰਾਨ ਤੇ ਰੱਕੜ ਧਰਤੀ ਤੇ ਬੈਠੇ ਸਨ। ਮੀਂਹ ਪੈ ਰਿਹਾ ਸੀ, ਬੱਦਲ ਗਰਜ ਰਹੇ ਸਨ, ਬਿਜਲੀ ਚਮਕ ਰਹੀ ਸੀ। ਹਰ ਦਿਲ ਦੀ ਧੜਕਣ ਕਹਿ ਰਹੀ ਸੀ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਜੇ ਤੁਹਾਨੂੰ ਇਹ ਕਹਾਣੀ ਪਸੰਦ ਆਈ ਤਾਂ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਇਹ ਕਿਤਾਬ ਖਰੀਦਣ ਲਈ ਸਾਡੇ ਨਾਲ ਸੰਪਰਕ ਕਰੋ, ਪਟਿਆਲਾ ਬੁੱਕ ਹਾਊਸ, ਪਟਿਆਲਾ। ਧੰਨਵਾਦ।